ਕਰੂੰਗੀ ਨਾ ਤੂੰ ਹਾਂ? ਚਲੋ ਜੀ। ਪਹਿਲਾਂ ਕੁੜੀ ਲਈ ਅਸੀਂ ਲੈ ਕੇ ਆਏ ਆ, ਇਹਦੇ ਵਾਲ ਖਿਲਰੇ ਰਹਿੰਦੇ, ਨਾਈਸ ਕਲਿੱਪ। ਨਹੀਂ ਨਹੀਂ ਨਹੀਂ, ਇਹ ਬੈ ਆ, ਬਾਕੀ ਵੀ ਆ, ਹੋਰ ਵੀ ਆ, ਹੋਰ ਵੀ ਆ, ਹੋਰ ਵੀ ਆ, ਹੋਰ ਵੀ ਆ ਲੈ ਸਾਰਾ। ਇਹ ਅਸੀਂ ਲੈ ਗਏ ਰੰਗ ਬਰੰਗੀਆਂ ਰਬੜਾਂ। ਨਹੀਂ ਲਾਈਕ ਕਰਨੀ। ਇਹ ਅਸੀਂ ਲੈ ਕੇ ਨਾਈਸ ਕੰਗੀ। ਇਹ ਅਸੀਂ ਲੈ ਕੇ ਆਏ ਆ ਹੋਰ ਕਲਿੱਪ। ਇਹ ਅਸੀਂ ਲੈ ਕੇ ਆਏ ਆ ਹੋਰ ਸਾਰੀਆਂ ਰਬੜਾਂ, ਇੱਕ ਨਵੀਆਂ, ਆਹ ਦੇਖ ਬਟਰਫਲਾਈ ਵਾਲੀਆਂ।
ਆ ਤਾਂ ਠੀਕ ਆ, ਮੈਂ ਰਾਵੀ ਲੱਗਣਾ ਇਹਦੇ ਨਾਲ।
ਹਾਂ। ਦੇਖਿਓ, ਰੰਗ ਸੋਹਣੀ ਹੈ ਸਾਰਿਆਂ ਨਾਲੋਂ।
ਰਾਵੀ ਲੱਗਣਾ।
ਆਹ ਕਿੱਦਾਂ ਦੀ ਹੈ? ਆਹ ਦੱਸ ਕਿੱਦਾਂ ਦੀ ਹੈ? ਇਹ ਕਿੰਨੀ ਸੋਹਣੀ ਲੈ ਕੇ ਆਇਆ ਮੈਂ। ਏਦਾਂ ਸਿਰ ਤੇਰਾ ਬਾਹੂਗਾ ਏਦਾਂ ਕਰਕੇ। ਆਹ ਦੇਖ ਤਾਂ ਕਿੰਨੀਆਂ ਸੋਹਣੀਆਂ ਸੋਹਣੀਆਂ ਲਿਆਂਦੀਆਂ। ਦੇਖ ਤਾਂ। ਆਹ ਦੇ, ਆਹ ਦੇਖ ਤਾਂ, ਏਦਾਂ ਲਾਉਣਾ ਸਿਰ ਦੇ ਉੱਤੇ ਏਦਾਂ ਕਰਕੇ। ਆਹ ਦੇਖ ਤਾਂ ਏਦਾਂ।
ਇਹ ਗੁਰਨੂਰ ਲਾਈਕ ਨਹੀਂ ਕਰਦੀ।
ਆਹ ਵੀ ਇੰਨੇ ਇੰਨੇ ਰੰਗ ਲੈ ਕੇ ਦੇ, ਕਾਲਾ, ਆਹਾ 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 ਆਹਾ।
JOHNY ਲੈ ਆ ਵੀ।
ਚਲੋ ਆ ਲੈ, ਆ ਲੈ, ਤੈਨੂੰ ਤੈਨੂੰ ਤੇਰੀ ਤੇਰੀ ਜੇਬ ਚ ਪਾ ਦਈਏ।
ਲੈ ਗੁਰਨੂਰ ਦੀ ਦਿਹਾੜੀ ਪੈ ਗਈ।
ਆ ਲੈ, ਆ ਨਾਨੀ ਦਾ ਵੀ ਲੈ।
ਗੁਰਨੂਰ, ਨਾਨੀ ਨੂੰ ਜੱਫੀ ਪਾਉਣੀ ਆ।
ਚਲੋ ਪਾਣੀ ਤੇ
ਡੱਲ ਡੱਲ ਹੈ ਬਾਬਾ ਜੀ।
ਦੂਜਾ ਬਾਅਦ ਚ ਹਾਂ।
ਹੈ ਬਾਬਾ ਜੀ।